Punjab ਦੇ ਵਿੱਚ ਚੋਣ ਪ੍ਰਚਾਰ ਸਿਖਰਾਂ ਦੇ ਉੱਤੇ ਹੈ। ਸਾਡੇ ਨਾਲ BJP ਦੇ ਸੀਨੀਅਰ ਨੇਤਾ ਨੇ Kewal Singh Dhillon, ਗੱਲਬਾਤ ਕਰਦੇ ਕੀ ਹਾਲਾਤ ਨੇ, ਕੀ ਧਰਾਤਲ ਦੇ ਉੱਤੇ ਕੀ ਸਥਿਤੀ ਹੈ BJP ਦੀ। Dhillon ਸਾਹਿਬ, ਕਿਸ ਤਰੀਕੇ ਦੇ ਨਾਲ ਦੇਖ ਰਹੇ ਹੋ ਹੁਣ ਪੰਜਾਬ ਦੇ ਵਿੱਚ ਕੀ ਸਥਿਤੀ ਕੀ ਹੈ ਔਰ ਮੁੱਖ ਫਾਈਟ ਕਿਹਦੇ ਨਾਲ ਹੈ ਇੱਥੇ ਮੇਨ?
ਐਕਚੁਅਲੀ ਮੈਂ ਸੱਚਾਈ ਦੱਸਦਾ ਕੰਗ ਸਾਹਿਬ ਕਿ ਟਰੂਲੀ ਅੰਡਰ ਕਰੰਟ ਔਰ ਲੋਕਾਂ 'ਚ ਉਤਸ਼ਾਹ, ਇੱਕ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਸਮਝ ਆ ਗਈ ਕਿ ਜੇ ਪੰਜਾਬ ਦਾ ਭਲਾ ਹੋ ਸਕਦਾ ਤਾਂ ਸਿਰਫ ਤੇ ਸਿਰਫ ਭਾਰਤੀ ਜਨਤਾ ਪਾਰਟੀ। ਕਿ ਜੋ ਇਸ ਵੇਲੇ ਪੰਜਾਬ ਦਾ ਹਾਲਾਤ ਨੇ, ਪਿਛਲੀ ਸਰਕਾਰ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ, ਲੋਕਾਂ ਨੂੰ ਇੱਕ ਚੇਂਜ ਦੇ ਤੌਰ 'ਤੇ ਕਿ ਸਾਨੂੰ ਬਦਲਾਅ ਮਿਲੇਗਾ, ਪਰ ਉਹ ਬਦਲਾਅ ਲੋਕਾਂ ਨੂੰ ਇੱਕ ਧੋਖਾ ਹੋਇਆ। ਸੋ ਲੋਕਾਂ ਨੇ ਹੁਣ ਜਦੋਂ ਬਾਕੀ ਦਾ ਕੰਪੈਰੀਜ਼ਨ ਕਰਦੇ ਆ, ਤੁਸੀਂ ਉੱਤਰ ਪ੍ਰਦੇਸ਼ ਨਾਲ ਲਾ ਲਓ, ਤੁਸੀਂ ਗੁਜਰਾਤ ਨਾਲ ਲਗਾ ਲਓ, ਤੁਸੀਂ ਰਾਜਸਥਾਨ ਕਿਤੇ ਵੀ ਲਾ ਲਓ, ਜਿੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਜਿਹੜੇ ਸੂਬੇ 'ਚ, ਉੱਥੇ ਵਿਕਾਸ ਹੋ ਰਿਹਾ, ਉੱਥੇ ਬਹੁਤ ਜ਼ਿਆਦਾ ਡਿਵੈਲਪਮੈਂਟ ਹੋ ਰਹੀ ਆ। ਔਰ ਹਿੰਦੁਸਤਾਨ ਜਿਹਦੇ ਡਿਵੈਲਪਮੈਂਟ ਹੋ ਰਹੀ ਆ, ਸੂਬਿਆਂ 'ਚ ਵੀ ਹੋ ਰਹੀ ਆ, ਸਿਰਫ ਤੇ ਸਿਰਫ ਪੰਜਾਬ 'ਚ ਨਹੀਂ ਹੋ ਰਹੀ। ਪੰਜਾਬ ਦੇ ਵਿੱਚ ਦੇਖੋ, ਆਪਾਂ ਨੰਬਰ ਇੱਕ 'ਤੇ ਹੁੰਦੇ ਸੀ, ਅੱਜ ਆਪਾਂ ਨੰਬਰ ਸੋਲ੍ਹਵੇਂ 'ਤੇ ਚਲੇ ਗਏ। ਉੱਤਰ ਪ੍ਰਦੇਸ਼ ਸੋਲ੍ਹਵੇਂ 'ਤੇ ਸੀ, ਅੱਜ ਨੰਬਰ ਦੂਜੇ 'ਤੇ ਆ ਗਿਆ। ਸੋ ਇਹ ਸੈਮੀ ਕੰਡਕਟਰ ਦੇ ਪਲਾਂਟ, ਜਿੰਨੀ ਡਿਵੈਲਪਮੈਂਟ ਹੋ ਰਹੀ ਹੈ, ਮੈਂ ਤਾਂ ਹਮੇਸ਼ਾ ਡਿਵੈਲਪਮੈਂਟ ਦਾ ਇੱਕ ਹਮੇਸ਼ਾ ਮੇਰਾ ਇੱਕ ਚੀਜ਼ ਰਹਿੰਦਾ ਕਿ ਡਿਵੈਲਪਮੈਂਟ ਹੋਣੀ ਚਾਹੀਦੀ ਹੈ। ਪੰਜਾਬ ਦੇ ਵਿੱਚ ਜਿਹੜੇ ਅੱਜ ਨਸ਼ੇ ਆ, ਨੌਜਵਾਨਾਂ ਨੂੰ ਰੁਜ਼ਗਾਰ ਨਾ ਮਿਲਣ ਕਰਕੇ, ਪੰਜਾਬ ਦੇ ਵਿੱਚ ਜਿੰਨੀ ਦੇਰ ਖੁਸ਼ਹਾਲੀ ਤਾਂ ਆਏਗੀ ਜਦੋਂ ਕੋਈ ਵੱਡੀਆਂ ਇੰਡਸਟਰੀਆਂ ਆਉਣਗੀਆਂ ਜਾਂ ਪੰਜਾਬ ਦੇ ਵਿੱਚ ਵਿਕਾਸ ਹੋਏਗਾ। ਉਹ ਪੰਜਾਬ ਤਾਂ ਹਰ ਰੋਜ਼ ਹੁਣ ਬਿਜਲੀ ਬਿਜਲੀ ਦੇ ਕੇ ਲੋਕ ਖੁਸ਼ ਹੋਏ ਫਿਰਦੇ ਆ, ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਪਚਾਸੀ ਲੱਖ ਜਿਹੜਾ ਹੈਗਾ ਰੋਜ਼ ਦਾ ਜਿਹੜਾ ਕਰਜ਼ਾ ਉਹ ਪੰਜਾਬ 'ਤੇ ਚੜ੍ਹੀ ਜਾਂਦਾ। ਹੁਣ ਪੰਜਾਬ 'ਤੇ ਛੇ ਲੱਖ ਕਰੋੜ ਤੋਂ ਜ਼ਿਆਦਾ ਦਾ ਕਰਜ਼ਾ ਹੋ ਜਾਣਾ। ਸੋ ਇਹ ਕਰਜ਼ਾ ਕਿਹਨੇ ਤਾਰਨਾ? ਸੋ ਆਪਣੀ ਸਟੇਟ ਜਿਹੜੀ ਆ ਬੈਂਕਰਪਟ ਹੋ ਰਹੀ ਆ। ਸੋ ਇਹਨੂੰ ਜੇ ਠੀਕ ਕਰ ਸਕਦੇ ਤਾਂ ਸਿਰਫ ਤੇ ਸਿਰਫ ਭਾਰਤੀ ਜਨਤਾ ਪਾਰਟੀ, ਨਰਿੰਦਰ ਮੋਦੀ ਜੀ।
ਇਸ ਤੋਂ ਇਲਾਵਾ ਜੇਕਰ ਗੱਲ ਕਰੀ ਤਾਂ ਕਿੰਨੇ ਕੁ ਚੈਲੰਜਸ ਹੁਣ ਹੋ ਰਹੇ ਆ, ਕਿਉਂਕਿ ਪਹਿਲਾਂ ਅਕਾਲੀ ਦਲ ਦੇ ਨਾਲ ਗੱਠਜੋੜ ਸੀ, ਹੁਣ BJP ਇਕੱਲੀ ਇਲੈਕਸ਼ਨਸ ਲੜ ਰਹੀ ਹੈ, ਚੋਣ ਪ੍ਰਚਾਰ ਵੀ ਕਰ ਰਹੀ ਹੈ, ਕਿਸਾਨ ਵੀ ਰੋਕੀ ਜਾ ਰਹੇ ਆ, ਰਾਹ ਦੇ ਵਿੱਚ ਉਮੀਦਵਾਰਾਂ ਨੂੰ ਚੋਣ ਪ੍ਰਚਾਰ ਨਹੀਂ ਕਰਨ ਦਿੱਤਾ ਜਾਂਦਾ, ਤਾਂ ਕਿੰਨੇ ਕੁ ਚੈਲੰਜਸ ਹੋਰ ਆ ਰਹੇ ਨੇ?
ਇਹਨੂੰ ਇਹਨੂੰ ਦੋ ਪੱਖ 'ਚ ਆਪਾਂ ਲਈਏ ਜੀ। ਇੱਕ ਤਾਂ ਪ੍ਰਚਾਰ ਦੇ ਵਿੱਚ, ਇਲੈਕਸ਼ਨਾਂ ਦੇ ਵਿੱਚ ਸਾਨੂੰ ਬਹੁਤ ਵੱਡਾ ਉਤਸ਼ਾਹ ਮਿਲ ਰਿਹਾ, ਜਿਹੜਾ ਭਾ ਜਿਹੜਾ ਤੁਸੀਂ ਅਕਾਲੀ ਦਲ ਨਾਲ ਕਹਿਣ ਅਲੱਗ ਹੋਣ ਨਾਲ ਭਾਰਤੀ ਜਨਤਾ ਪਾਰਟੀ ਦੀ ਇੰਡੀਪੈਂਡੈਂਟ ਇਲੈਕਸ਼ਨ ਲੜਨ ਨਾਲ ਫਾਇਦਾ ਹੋਇਆ। ਨੰਬਰ ਦੋ, ਜਿਹੜਾ ਕਿਸਾਨਾਂ ਦੇ ਨਾਲ, ਉਹ ਮੈਂ ਵੀ ਇੱਕ ਜ਼ਿਮੀਂਦਾਰ ਕਿਸਾਨ ਦਾ ਪੁੱਤ ਆ, ਮੈਂ ਮੈਂ ਬਿਲਕੁਲ ਮੰਨਦਾ ਕਿ ਜਿਹੜਾ ਕਿਸਾਨ ਇੱਕ ਕਿੱਲਾ ਜਾਂ ਦੋ ਕਿੱਲੇ, ਜੇ ਉਹਨੂੰ ਠੇਕਾ ਆਉਂਦਾ ਪੱਚੀ ਲੱਖ, ਤੀਹ ਲੱਖ ਜਾਂ ਪੱਚੀ ਤੋਂ ਬੱਤੀ ਤੋਂ ਤੀਹ ਹਜ਼ਾਰ ਰੁਪਇਆ, ਸੌਰੀ, ਤੀਹ ਪੈਂਤੀ ਹਜ਼ਾਰ ਰੁਪਏ ਕਿੱਲੇ ਦਾ ਮਿਲਦਾ, ਤਾਂ ਸੱਤਰ ਹਜ਼ਾਰ ਨਾਲ ਆਦਮੀ ਆਪਦਾ ਪਰਿਵਾਰ ਇੱਕ ਸਾਲ ਦਾ ਨਹੀਂ ਪਾਲ ਸਕਦਾ, ਉਹਦੀ ਕਮਾਈ ਘੱਟ ਆ। ਸੋ ਜਿਹੜੀ ਐਕਚੁਅਲੀ ਪੰਜਾਬ ਦੇ ਕਿਸਾਨਾਂ ਨੂੰ ਚਾਹੀਦਾ, ਜਿਹੜਾ ਰੀਅਲ ਦੇ ਵਿੱਚ ਉਹਨਾਂ ਦੀ ਇਨਵੈਸਟਮੈਂਟ ਜਿਹੜੀ ਹੁੰਦੀ ਹੈ, ਇਸ ਵੇਲੇ ਇਨਕਮ ਵਧਣੀ ਚਾਹੀਦੀ ਆ। ਉਹ ਇਨਕਮ ਵਧਣ ਦੀ ਥਾਂ 'ਤੇ ਆਪਾਂ ਐਮ ਐਸ ਪੀ ਦੇ ਮਗਰ ਪਏ। ਐਮ ਐਸ ਪੀ ਤਾਂ ਆਪਾਂ ਨੂੰ ਆਲਰੇਡੀ ਮਿਲ ਰਹੀ ਆ, ਜਿਹੜੀ ਅੱਜ ਤੋਂ ਦੋ ਹਜ਼ਾਰ ਬਾਰਾਂ ਦੇ ਵਿੱਚ ਬੱਤੀ ਹਜ਼ਾਰ ਕਰੋੜ ਦੀ ਜਦੋਂ ਆਪਾਂ ਫਸਲ ਚੱਕਦੇ ਸੀ, ਇਹ ਜਿਹੜੀ ਸੀ ਸੀ ਲਿਮਟ ਹੁੰਦੀ ਆ, ਰਿਜ਼ਰਵ ਬੈਂਕ ਤੋਂ ਮਿਲਦੀ ਆ, ਅੱਜ ਉਹ ਚੌਂਹਠ ਹਜ਼ਾਰ ਕਰੋੜ 'ਤੇ ਪਹੁੰਚ ਚੁੱਕੀ ਆ, ਸਤਾਹਠ ਹਜ਼ਾਰ ਕਰੋੜ 'ਤੇ ਆ। ਉਹ ਤਾਂ ਸੈਂਟਰ ਗੌਰਮੈਂਟ ਦੇ ਹੀ ਰਹੀ ਆ। ਆਪਾਂ ਨੂੰ ਇਨਕਮ ਵਧਾਉਣ ਦੀ ਲੋੜ ਆ।
ਸੋ ਇਸ ਤੋਂ ਇਲਾਵਾ ਜੇਕਰ ਗੱਲ ਕਰ ਲਈਏ ਵੀ ਪੰਜਾਬ ਦੇ ਵਿੱਚ ਲਗਾਤਾਰ ਚੋਣ ਪ੍ਰਚਾਰ ਵੀ ਚੱਲ ਰਿਹਾ, ਦੂਸਰੇ ਪਾਸੇ ਪਹਿਲਾਂ ਕਟਾਰੂ ਚੱਕ ਦੀ ਇੱਕ ਵੀਡੀਓ ਸਾਹਮਣੇ ਆਉਂਦੀ ਜੋ ਪੰਜਾਬ ਦੇ ਕੈਬਨਿਟ ਮੰਤਰੀ, ਹੁਣ ਬਲਕਾਰ ਸਿੰਘ ਜੋ ਕੈਬਨਿਟ ਮੰਤਰੀ ਉਹਨਾਂ ਦੀ ਇੱਕ ਵੀਡੀਓ ਸਾਹਮਣੇ ਆਉਂਦੀ ਹੈ ਅਸ਼ਲੀਲ। ਕੀ ਤੁਹਾਡਾ ਕੀ ਇਹਦੇ ਉੱਤੇ ਵਿਚਾਰ?
ਤੁਹਾਡਾ ਹੁਣੇ ਇੱਕ ਸਾਥੀ ਮੈਨੂੰ ਸਵਾਲ ਪੁੱਛ ਰਿਹਾ ਸੀ, ਵੈਸੇ ਐਕਚੁਅਲ ਦੇ ਵਿੱਚ ਮੈਂ ਵੀਡੀਓ ਤਾਂ ਨਹੀਂ ਦੇਖੀ, ਪਰ ਮੈਨੂੰ ਜਿਹੜੇ ਜਿਸ ਤਰੀਕੇ ਨਾਲ ਦੱਸਿਆ ਗਿਆ, ਇਹ ਕੋਈ ਹੈਰਾਨੀਜਨਕ ਗੱਲ ਨਹੀਂ ਹੈ। ਇਹ ਆਮ ਆਦਮੀ ਪਾਰਟੀ ਦੀ ਹਮੇਸ਼ਾ ਹੀ ਪਹਿਲਾਂ ਵੀ ਇਹਨਾਂ ਦੇ ਵੀਡੀਓ ਆਉਂਦੀਆਂ ਰਹੀਆਂ ਨੇ ਇਸ ਤਰ੍ਹਾਂ ਦੇ ਵੀਡੀਓ। ਇਹ ਕੰਮ ਜਿਹੜਾ ਹੈਗਾ, ਦੇਖੋ, ਇੱਕ ਜ਼ਿੰਮੇਵਾਰ ਮੰਤਰੀ ਦਾ ਜ਼ਿੰਮੇਵਾਰ ਵਿਧਾਇਕ ਹੋਣ ਦੇ ਨਾਤੇ ਇਹ ਜਿਹੜੇ ਵੀਡੀਓ ਸ਼ੀਡੀਓ ਦਾ ਕੰਮ ਚੱਲਦਾ, ਇਹ ਬਹੁਤ ਹੀ ਮਤਲਬ ਜਿਹਦੀ ਜਿੰਨੀ ਨਿੰਦਿਆ ਕੀਤੀ ਜਾਏ ਉਨੀ ਘੱਟ।
ਔਰ ਇਹਦੇ ਇਲਾਵਾ ਜੇਕਰ ਪੰਜਾਬ 'ਚ ਗੱਲ ਕੀਤੀ ਜਾਵੇ ਤਾਂ ਸੁਖਬੀਰ ਸਿੰਘ ਬਾਦਲ ਦਾ ਇੱਕ ਬਿਆਨ ਆਉਂਦਾ ਕਰਤਾਰਪੁਰ ਲਾਂਘੇ ਨੂੰ ਲੈ ਕੇ ਵੀ, ਔਰ ਕਹਿੰਦੇ ਵੀ ਜਿਹੜਾ ਆਰ ਐਸ ਐਸ ਹੈ ਉਹ ਪਹਿਲਾਂ ਤੋਂ ਹੀ ਸਿੱਖ ਇੰਸਟੀਟਿਊਸ਼ਨ ਦੇ ਉੱਤੇ ਵੀ ਕਬਜ਼ਾ ਕਰ ਲਿਆ, ਮੋਦੀ ਸਾਹਿਬ ਜਿਹੜੇ ਕਰਤਾਰਪੁਰ ਦੀ ਗੱਲ ਕਰਦੇ।
ਦੇਖੋ, ਮੋਦੀ ਸਾਹਿਬ, ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਮੋਦੀ ਸਾਹਿਬ ਪੰਜਾਬ ਨੂੰ ਪਿਆਰ ਕਰਦੇ ਆ। ਮੋਦੀ ਸਾਹਿਬ ਪੰਜਾਬ 'ਚ ਪ੍ਰਭਾਰੀ ਰਹਿ ਚੁੱਕੇ ਆ। ਮੋਦੀ ਸਾਹਿਬ ਪੰਜਾਬੀਆਂ ਦੀ ਸਾਈਕੀ ਜਾਣਦੇ ਆ ਕਿ ਮਿਹਨਤੀ ਨੇ। ਇਹ ਜਿਹੜਾ ਪੰਜਾਬੀ ਦਾ ਕਰੈਕਟਰ ਹੈ ਪੰਜਾਬ ਦਾ, ਉਹ ਮਿਹਨਤੀ ਵੀ ਨੇ, ਉਹ ਗੁਰੂ ਜੀ ਗੁਰੂਆਂ ਨਾਲ ਜੁੜੇ ਆ, ਧਾਰਮਿਕ ਵੀ ਨੇ, ਇਮਾਨਦਾਰ ਵੀ ਨੇ। ਸੋ ਮੋਦੀ ਸਾਹਿਬ ਦੀ ਇੱਕ ਖਾਹਿਸ਼ ਆ ਕਿ ਪੰਜਾਬ ਜਿੰਨਾ ਬਾਕੀ ਸਟੇਟਾਂ ਤਰੱਕੀ ਕਰ ਰਹੇ ਆ, ਉਹਦੇ ਵਾਂਗੂ ਪੰਜਾਬ ਵੀ ਤਰੱਕੀ ਕਰੇ, ਪਰ ਪੰਜਾਬ ਆਪਣਾ ਨੀਚੇ ਨੀਚੇ ਜਾ ਰਿਹਾ। ਜੇ ਆਪਾਂ ਬਾਕੀ ਸਟੇਟਾਂ ਨੂੰ ਦੇਖਦੇ ਹਾਂ, ਜਿਹੜੀ ਸਟੇਟ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦਾ ਰਾਜ ਆ, ਉਹ ਸਟੇਟ ਅੱਜ ਅੱਗੇ ਜਾ ਰਹੀ ਆ। ਜੇ ਆਪਾਂ ਕੰਪੈਰੀਜ਼ਨ ਕਰੀਏ ਉੱਤਰ ਪ੍ਰਦੇਸ਼ 'ਚ, ਉੱਤਰ ਪ੍ਰਦੇਸ਼ ਸੋਲ੍ਹਵੇਂ ਨੰਬਰ 'ਤੇ ਸੀ, ਆਪਾਂ ਨੰਬਰ ਇੱਕ 'ਤੇ ਸੀ। ਅੱਜ ਉਲਟਾ ਉੱਤਰ ਪ੍ਰਦੇਸ਼ ਨੰਬਰ ਦੋ 'ਤੇ ਆ ਗਏ, ਆਪਾਂ ਸੋਲ੍ਹਵੇਂ ਨੰਬਰ 'ਤੇ ਚਲੇ ਗਏ। ਤੁਸੀਂ ਗੁਜਰਾਤ ਦੀ ਲਾ ਲਓ, ਜਿਹੜੀ ਸਟੇਟ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦਾ ਰਾਜ ਹੋਏਗਾ, ਉੱਥੇ ਉਹ ਮਤਲਬ ਉੱਥੇ ਖੁਸ਼ਹਾਲੀ ਆਏਗੀ, ਉੱਥੇ ਰੁਜ਼ਗਾਰ ਮਿਲੇਗੀ। ਹੁਣ ਦੇਖੋ, ਮੋਦੀ ਸਾਹਿਬ ਨੇ ਮੇਕ ਇਨ ਇੰਡੀਆ ਦੇ ਵਿੱਚ ਇਸ ਵੇਲੇ ਇੰਡੀਆ ਦੀ ਐਕਸਪੋਰਟ ਸੱਤ ਸੌ ਸੱਤਰ ਬਿਲੀਅਨ ਡਾਲਰ ਦੀ ਆਪਣੇ ਕੋਲੇ ਫੋਰਨ ਐਕਸਚੇਂਜ ਪਈ ਆ, ਦੋ ਸੌ ਪਚਾਨਵੇਂ ਬਿਲੀਅਨ ਡਾਲਰ ਦੀ ਫੋਰਨ ਡਾਇਰੈਕਟ ਇਨਵੈਸਟਮੈਂਟ ਆ ਚੁੱਕੀ ਆ। ਉਹ ਤੋਂ ਉਸ ਤੋਂ ਬਾਅਦ ਫਿਰ ਸੈਮੀ ਕੰਡਕਟਰ ਦੇ ਜਿਹੜੇ ਫੋਕਸਕੌਨ ਦੇ ਨਾਲ ਤਿੰਨ ਪਲਾਂਟ ਗੁਜਰਾਤ ਦੇ ਵਿੱਚ, ਇੱਕ ਅਸਾਮ 'ਚ ਲੱਗ ਰਹੇ ਆ। ਸਭ ਤੋਂ ਪਹਿਲਾਂ ਸੈਮੀ ਕੰਡਕਟਰ ਦਾ ਪਲਾਂਟ ਜਿਹੜਾ ਸੀ, ਉਹ ਮੋਹਾਲੀ 'ਚ ਲੱਗਿਆ ਸੀ। ਜੇ ਵੱਡਾ ਪਲਾਂਟ ਅੱਜ ਮੋਹਾਲੀ ਜਾਂ ਪੰਜਾਬ 'ਚ ਆਉਂਦਾ ਤਾਂ ਲੱਖ ਦੋ ਲੱਖ ਜੋਬ ਮਿਲਦੀ। ਜਿੰਨੇ ਵਿੱਚ ਆਪਣੇ ਬੱਚੇ ਕੈਨੇਡਾ ਜਾ ਰਹੇ ਆ, ਆਪਣੇ ਬੱਚੇ ਡਰੱਗ 'ਤੇ ਜਾ ਰਹੇ ਆ, ਇਹਦਾ ਸਿਰਫ ਕਾਰਨ ਇਹ ਆ ਕਿ ਇੱਥੇ ਰੁਜ਼ਗਾਰ ਹੈ ਨਹੀਂ। ਸੋ ਜਿੰਨੀ ਦੇਰ ਰੁਜ਼ਗਾਰ ਪੈਦਾ ਨਹੀਂ ਹੋਏਗੀ, ਇਹਦਾ ਇੱਕੋ ਹੀ ਹੱਲ ਆ ਕਿ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਊਗੀ ਤਾਂ ਪੰਜਾਬ ਦਾ ਭਲਾ ਹੋਏਗਾ।
ਅਮਿਤ ਸ਼ਾਹ ਦਾ ਇੱਕ ਬਿਆਨ ਆਉਂਦਾ Dhillon ਸਾਹਿਬ ਵੀ ਚਾਰ ਜੂਨ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਨਹੀਂ ਰਹੂਗੀ। ਉਹਦੇ ਉੱਪਰ ਪ੍ਰਤੀਕਿਰਿਆ ਦਿੱਤੀ ਅਰਵਿੰਦ ਕੇਜਰੀਵਾਲ ਨੇ। ਉਹ ਕਹਿੰਦੇ ਵੀ ਇਹ ਸਰਕਾਰ ਤਿੰਨ ਸਾਲ ਤੇ ਕੀ ਪੰਦਰਾਂ ਸਾਲ ਇਸੇ ਤਰ੍ਹਾਂ ਹੀ ਰਹੂਗੀ, ਬਾਨਵੇਂ ਐਮਐਲਏ ਦੀ ਜਿਹੜੀ ਸੰਗਠਨ ਹੈ ਇਸ ਨੂੰ ਤੋੜਿਆ ਨਹੀਂ ਜਾ ਸਕਦਾ।
ਜੋ ਸਾਡੇ ਹੋਮ ਮਿਨਿਸਟਰ ਸਾਹਿਬ ਨੇ ਕਿਹਾ, ਉਹਦੇ ਬਾਰੇ ਮੈਂ ਇਹ ਕਹਾਂਗੇ, ਉਹ ਪੰਜਾਬ 'ਚ ਆਏ, ਉਹਨਾਂ ਨੇ ਇੱਕ ਲੋਕਾਂ ਨੂੰ ਪੰਜਾਬ ਦੀ ਫੀਲਿੰਗ, ਪਲਸ ਦੇਖੀ ਕਿ ਪੰਜਾਬ ਦੇ ਵਿੱਚ ਜਿਹੜਾ ਖੁਸ਼ਹਾਲ ਪੰਜਾਬ ਹੁੰਦਾ ਸੀ, ਅੱਜ ਪੰਜਾਬ ਬੇਹਾਲ ਹੋਇਆ ਪਿਆ, ਪੰਜਾਬ 'ਚ ਖੁਸ਼ਹਾਲੀ ਨਹੀਂ ਹੈ। ਸੋ ਉਹਨਾਂ ਨੇ ਦੇਖ ਕੇ ਇਹ ਗੱਲ ਕਹੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਪੰਜਾਬ ਦੇ ਵਿੱਚ ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਨਾ ਰਹੇ। ਉਹਨਾਂ ਨੇ ਇਹ ਤਾਂ ਨਹੀਂ ਕਿਹਾ, ਉਹ ਤਾਂ ਲੋਕਾਂ ਦੀ ਜਿਹੜੀ ਅੱਜ ਹਾਲਾਤ ਦੇਖੇ ਉਹਨਾਂ ਨੇ pulse, because he is a very seasoned politician. ਜਦੋਂ ਲੁ- ਲੁਧਿਆਣੇ ਗਏ ਨੇ, ਉਹਨਾਂ ਦਾ ਉਹਨਾਂ ਦਾ ਜਿਹੜਾ ਕਰਾਊਡ ਸੀ, ਉਹ 'ਚ ਐਕਸਾਈਟਮੈਂਟ ਦੇਖ ਕੇ ਉਹਨਾਂ ਨੇ ਕਿਹਾ ਵੀ ਪੰਜਾਬ ਦੇ ਵਿੱਚ ਵੀ ਆਉਣ ਵਾਲੇ ਸਮੇਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਉਣੀ ਚਾਹੀਦੀ।
ਬਿਲਕੁਲ, ਧੰਨਵਾਦ। ਤਾਂ ਸੀਨੀਅਰ ਨੇਤਾ ਨੇ BJP ਦੇ Kewal Singh Dhillon ਨਾਲ ਵੀ ਖਾਸ ਗੱਲਬਾਤ ਕੀਤੀ ਹੈ। ਮੁੱਦੇ ਜਲੰਤ ਮੁੱਦੇ ਸੀ ਜਿਸ ਦੇ ਵਿੱਚ ਇਲੈਕਸ਼ਨਸ ਨੂੰ ਲੈ ਕੇ ਗੱਲਬਾਤ ਹੋਈ ਹੈ, ਭਾਰਤ ਪੰਜਾਬ 'ਚ ਕੀ ਸਥਿਤੀ ਹੈ BJP ਦੀ ਇਲੈਕਸ਼ਨਸ ਦੇ ਦੌਰਾਨ ਔਰ ਹੋਮ ਮਿਨਿਸਟਰ ਨਰਿੰਦਰ ਮੋਦੀ ਜਾਂ ਬਾਕੀ ਜਿਹੜੇ ਸੀਨੀਅਰ ਮੰਤਰੀ ਨੇ ਉਹਨਾਂ ਦੀ ਭਾਰਤ ਪੰਜਾਬ ਫੇਰੀ ਜਿਹੜੀ ਸੀਗੀ ਉਹਦੀ ਕਿਸ ਤਰੀਕੇ ਦੀ ਕੀ ਰਿਐਕਸ਼ਨ ਨੇ, ਕੀ ਪ੍ਰਤੀਕਿਰਿਆਵਾਂ ਨੇ, ਉਸ ਤੇ ਖਾਲ ਗੱਲਬਾਤ ਜਿਹੜੀ ਹੈ ਉਹ ਕੀਤੀ ਗਈ। ਕੈਮਰਾ ਪਰਸਨ ਦੀਪਕ ਦੇ ਨਾਲ ਮਨਜੋਤ ਸਿੰਘ ਕੰਗ, DainikSavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।